ਦੀ ਖੇਤੀ ਇਹ ਪੰਜਾਬ ਸਰਕਾਰ ਨੂੰ ਪੰਜਾਬ 'ਚ ਲਿਆਉਣੀ ਚਾਹੀਦੀ ਹੈ, ਜੋ ਕਿ ਸਾਡੇ ਪੰਜਾਬ ਦੇ ਜਵਾਨ ਜੋ ਚਿੱਟੇ ਤੋਂ ਹੋਰ ਸਿੰਥੈਟਿਕ ਨਸ਼ੇ ਤੋਂ ਬਚ ਸਕਣ। ਜੇ ਪੰਜਾਬ ਨੂੰ ਬਚਾਉਣਾ ਹੈ ਤੇ ਭਗਵੰਤ ਮਾਨ ਸਾਹਿਬ ਨੂੰ ਅਪੀਲ ਹੈ ਮੇਰੀ ਸਪੈਸ਼ਲੀ ਕਿ ਖਸਖਾਸ ਦੀ ਖੇਤੀ ਤੁਰੰਤ ਪੰਜਾਬ 'ਚ ਲਾਗੂ ਕਰੇ। ਬਿਜਾਈ ਦਾ ਢੁਕਵਾਂ ਸਮਾਂ ਹੈਗਾ ਹੁਣ।
ਵਾਹ ਜੀ ਵਾਹ।
ਤੇ ਕਿਸਾਨਾਂ ਨੂੰ ਇਸ ਮੋਰਚੇ ਦੇ ਉੱਤੋਂ ਇਹ ਤੁਸੀਂ ਆਏ ਜਿਹੜੀਆਂ ਮੰਗਾਂ ਨੇ ਮੰਨ ਕੇ ਪੰਜਾਬ ਦੀ ਖੇਤੀ ਵਿੱਚ ਲਾਗੂ ਕਰੋ।
ਨਹੀਂ ਤਾਂ ਉਹ ਛੱਟਾ ਦੇ ਦੇ, ਜਿਵੇਂ ਇਹ ਭੰਗ ਤੇ ਕੀ ਆ ਬੂਟੇ ਉੱਗੇ ਸੜਕਾਂ
ਬੜੀ ਘੱਟ ਉੱਗਣੀ ਹੈ, ਬੜੀ ਘੱਟ ਉੱਗੇਗੀ। ਜਿੱਥੇ ਪਾਣੀ ਮਾੜਾ ਮੋਟਾ ਉੱਥੇ ਨਹੀਂ ਉੱਗਣੀ। ਉਹ ਛੱਟਾ ਵੀ ਦੇ ਸਕਦਾ, ਪਰ ਨਹੀਂ, ਸਾਡਾ ਭਗਵੰਤ ਮਾਨ
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ, ਥੋੜ੍ਹੀ ਜਿਹੀ
ਅਪੀਲ ਕੀਤੀ ਜਾਂਦੀ ਹੈ ਕਿ ਸਾਡੇ ਖਸਖਾਸ ਦੀ ਖੇਤੀ ਲਾਗੂ ਕੀਤੀ ਜਾਵੇ।
ਬਸ ਥੋੜ੍ਹੀ ਜਿਹੀ ਸਾਰੇ ਕਿਸਾਨ ਵੀਰਾਂ ਨੂੰ ਵੀ ਸ਼ਾਂਤੀ ਬਣਾ ਕੇ ਰੱਖੋ।
ਖਸਖਸ
ਇਹ ਮੇਰੇ ਨੰਬਰ ਤੇ ਵੀਡੀਓ ਮੈਨੂੰ ਸੈਂਡ ਕਰ ਦਿਓ।
ਜਿਹੜਾ ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਮੰਗ ਪੱਤਰ ਲੈਣ ਡਏ ਆ। ਇੱਕ ਜਿਹੜੀ ਜ਼ਰੂਰੀ ਮੰਗ ਆ ਸਰਕਾਰ ਦੇ ਕੋਲ ਅੱਜ, ਜਿਹੜੀ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਜਿਹੜੇ ਛੋਟੇ ਬੱਚੇ ਮਰੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਆ, ਉਹਨਾਂ ਦੇ ਵੀ ਜਿਹੜਾ ਬਣਦਾ ਯੋਗ ਮੁਆਵਜ਼ਾ ਸਰਕਾਰ ਦੇਵੇ, ਉਹ ਇਹਦੇ ਵਿੱਚ ਵੀ ਸ਼ਾਮਲ ਆ।
ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀ ਜੀ ਗੁਰਦੁਆਰਾ ਅੰਬ ਸਾਹਿਬ ਜਦੋਂ ਮੀਟਿੰਗ ਹੋ ਰਹੀ ਸੀ, ਸਾਬਕਾ ਫੌਜੀ ਸੈਨਿਕ ਵੀਰ ਨੇ ਜਿਹੜੀ ਉਹ ਜਥੇਬੰਦੀ ਵੀ ਚਲਾ ਰਿਹਾ ਸੀ ਵੀਰ ਜੀ, ਉਹਨੇ ਆਵਾਜ਼ ਮਾਰ ਕੇ ਖਸਖਸ ਦੀ ਖੇਤੀ ਤੇ ਅਫੀਮ ਦੀ ਖੇਤੀ ਦੀ ਮੰਗ ਕੀਤੀ ਵੀ ਪੰਜਾਬ ਦੇ ਵਿੱਚ ਅਫੀਮ ਦੀ ਤੇ ਖਸਖਸ ਦੀ ਖੇਤੀ ਜਿਹੜੀ ਹੋ